ਸ੍ਰੀ ਵਾਹਿਗੁਰੂ ਜੀ। ਬਾਬਾ ਸ੍ਰੀ ਚੰਦ ਜੀ ਨੂੰ ਨਾਨਕੇ ਘਰ ਪੱਖੋਕੇ ਆਇਆਂ ਦੋ ਢਾਈ ਸਾਲ ਹੋਣ ਲੱਗੇ। ਆਪ ਨੇ ਆਪਣੇ ਮਨੋਹਰ ਬਚਨਾਂ ਨਾਲ ਲੋਕਾਂ ਦੇ ਮਨ ਮੋਹ ਰੱਖੇ ਹੋਏ ਸਨ। ਆਪ ਸਾਧੂ ਬਿਰਤੀ, ਮਿੱਠ ਬੋਲੇ ਅਤੇ ਖੁੱਲ੍ਹੇ ਸੁਭਾਅ ਦੇ ਸਨ। ਇਹ ਹਰਮਨ ਪਿਆਰੇ, ਨਿਰਲੋਭੀ ਅਤੇ ਸ਼ੁੱਧ ਪਵਿੱਤਰ ਜੀਵਨ ਦੇ ਸਨ। ਇਹਨਾਂ ਦੇ ਇਸ ਪ੍ਰਤਾਪ ਤੇ ਸੁਭਾਅ ਦਾ ਅਸਰ ਨਾਨੇ ਮੂਲ ਚੰਦ ਉੱਤੇ ਵੀ ਪੈਣਾ ਸ਼ੁਰੂ ਹੋ ਗਿਆ। ਉਹ ਵੀ ਇਹਨਾਂ ਨੂੰ ਅਦਬ ਸਤਿਕਾਰ ਨਾਲ ਦੇਖਣ ਲੱਗੇ ਸੀ। ਪਰ ਇਹਨੇ ਇਹਦੇ ਮਨ ਵਿੱਚ ਚੋਰ ਵੀ ਪਿਆ ਰਹਿੰਦਾ ਕਿ ਇਹ ਵੀ ਨਾਨਕ ਵਾਂਗੂ ਕਿਤੇ ਘਰ ਹੀ ਨਾ ਛੱਡ ਜਾਏ। ਇਸ ਨੂੰ ਫਿਕਰ ਸੀ ਕਿ ਮੇਰੀ ਧੀ ਨੂੰ ਪਤੀ ਪਾਸੋਂ ਤਾਂ ਸੁੱਖ ਨਾ ਹੋਇਆ, ਪੁੱਤਰ ਪਾਸੋਂ ਵੀ ਵਾਂਝੀ ਨਾ ਰਹਿ ਜਾਏ। ਸ਼੍ਰੀ ਬਾਬਾ ਜੀ ਨੂੰ ਪੱਖੋਕੇ ਵਿੱਚ ਆਇਆਂ ਤਿੰਨ ਸਾਲ ਹੋਣ ਲੱਗੇ ਸਨ। ਇਹਨਾਂ ਦੀਆਂ ਬੇਪਰਵਾਹੀਆਂ ਤੇ ਸਿਮਰਨ ਮੁਸ਼ੱਕਤਾਂ ਕਮਾਈਆਂ ਦੀਆਂ ਸ਼ੋਆਂ ਬੇਬੇ ਨਾਨਕੀ ਸੋਆਂ ਬੇਬੇ ਨਾਨਕੀ ਜੀ ਵੀ ਸੁਣਦੇ ਹੀ ਰਹਿੰਦੇ ਸਨ। ਉਹ ਆਪ ਰੱਬ ਦੇ ਪਿਆਰੇ ਤੇ ਵੈਰਾਗੀ ਵੀਰ ਦੇ ਸਵਾਰੇ ਸਨ। ਸ੍ਰੀ ਚੰਦ ਜੀ ਨੂੰ ਡਿੱਠੇ ਵੀ ਚਿਰ ਹੋ ਗਿਆ ਸੀ। ਆਪ ਬਹੁਤ ਉਦਾਸ ਰਹਿੰਦੇ। ਇਹਨਾਂ ਦੇ ਵੀਰ ਨਾਨਕ ਜੀ ਤਾਂ ਅਣਡਿੱਠੇ ਥਾਂ ਦੂਰ ਦੁਰਾਡੇ ਗਏ ਸਨ, ਪਰ ਸ੍ਰੀ ਚੰਦ ਜੀ ਨੂੰ ਪੱਖੋਕੇ ਭੇਜਿਆ ਸੀ, ਉਹ ਅੱਜ ਤੀਕ ਆਏ ਨਹੀਂ। ਉਹ ਬੇਪਰਵਾਹ ਸੁਭਾਅ ਦੇ ਸਨ, ਜਿੱਥੇ ਵੀ ਹੁੰਦੇ ਉੱਥੇ ਹੀ ਖੁਸ਼ ਰਹਿੰਦੇ। ਪਰ ਬੇਬੇ ਜੀ ਪਾਸੋਂ ਹੋਰ ਵਿਛੋੜਾ ਸਹਿਣਾ ਔਖਾ ਸੀ। ਆਪਣੇ ਸੁਆਮੀ ਜੈ ਰਾਮ ਜੀ ਦੀ ਆਗਿਆ ਪਾ ਕੇ ਆਪ ਪੱਖੋਕੇ ਗਏ। ਸਾਰੇ ਪਰਸਪਰ ਮਿਲ ਕੇ ਖੁਸ਼ ਹੋਏ। ਬੇਬੇ ਜੀ ਕੁਝ ਦਿਨ ਉੱਥੇ ਰਹੇ ਅਤੇ ਫਿਰ ਸ੍ਰੀ ਚੰਦ ਜੀ ਨੂੰ ਨਾਲ ਲੈ ਕੇ ਸੁਲਤਾਨਪੁਰ ਚਲੇ ਆਏ। ਜਪ ਤਪ, ਸਿਮਰਨ, ਭਗਤੀ, ਧਾਰਮਿਕ ਪੁਸਤਕਾਂ ਦਾ ਪੜ੍ਹਨਾ, ਸੁਣਨਾ ਜਾਂ ਧਰਮ ਪ੍ਰਚਾਰ ਕਰਨਾ ਸ੍ਰੀ ਬਾਬਾ ਜੀ ਦਾ ਇਹ ਪੱਕਾ ਨੇਮ ਹੋ ਚੁੱਕਾ ਸੀ। ਹੁਣ ਤਾਂ ਬਾਬਾ ਜੀ ਵੀ ਅਮਲੀਆਂ ਵਾਂਗ ਇਸੇ ਕਾਰ ਵਿੱਚ ਜਿੱਥੇ ਹੁੰਦੇ ਲੱਗੇ ਰਹਿੰਦੇ। ਸੁਲਤਾਨਪੁਰ ਆ ਕੇ ਬਹੁਤਾ ਸਮਾਂ ਇੱਥੋਂ ਦੀ ਧਰਮਸ਼ਾਲਾ ਵਿੱਚ ਹੀ ਗੁਜ਼ਾਰਦੇ। ਸਰੋਤਿਆਂ ਵਿੱਚੋਂ ਕਈ ਇੱਕ ਪ੍ਰਸ਼ਨ ਕਰਦੇ ਤਾਂ ਇਹ ਆਪਣੀ ਅਨੁਭਵੀ ਬੁੱਧੀ ਦਾ ਧਰਮ ਗ੍ਰੰਥਾਂ ਦੇ ਆਧਾਰ 'ਤੇ ਉੱਤਰ ਦੇ ਕੇ ਸੰਤੁਸ਼ਟ ਕਰ ਦਿੰਦੇ ਸਨ।
ਬੇਬੇ ਨਾਨਕੀ ਜੀ ਨੂੰ ਆਪਣੇ ਵੀਰ ਨਾਨਕ ਦੇ ਦਰਸ਼ਨ ਕੀਤਿਆਂ ਵੀ ਕਈ ਸਾਲ ਹੋਣ ਲੱਗੇ। ਜਦੋਂ ਪਹਿਲਾਂ ਆਪ ਨੂੰ ਯਾਦ ਕੀਤਾ ਸੀ ਤਾਂ ਹਜ਼ਾਰਾਂ ਕੋਹਾਂ ਦੀ ਵਾਟ ਤੇ ਤੋਂ ਆਣ ਅੱਪੜੇ ਸਨ, ਪਰ ਹੁਣ ਪੰਜ ਛੇ ਸਾਲ ਫਿਰ ਹੋਣ ਲੱਗੇ ਸਨ, ਕੋਈ ਪਤਾ ਨਹੀਂ ਸੀ ਚੱਲਦਾ ਕਿ ਕਿੱਥੇ ਹਨ। ਇੱਧਰ ਬੇਬੇ ਨਾਨਕੀ ਜੀ ਦਿਨ ਰਾਤ ਦਿਲ ਦੀਆਂ ਤਾਰਾਂ ਖੜਕਾਉਂਦੇ ਤੇ ਪ੍ਰੇਮ ਦੇ ਹੰਝੂ ਕੇਰਦੇ ਰਹਿੰਦੇ, ਪਰ ਸ੍ਰੀ ਚੰਦ ਜੀ ਧੀਰਜ ਦੇ ਕੇ ਇਹਨਾਂ ਦਾ ਮਨ ਪਰਚਾਉਂਦੇ ਰਹਿੰਦੇ ਸਨ। ਸੁਲਤਾਨਪੁਰ ਦੇ ਨਵਾਬ ਦੌਲਤ ਖਾਨ ਨੇ ਵੀ ਸੁਣਿਆ ਕਿ ਨਾਨਕ ਤਪੇ ਦਾ ਪੁੱਤਰ ਬੜੇ ਨੇਕ ਸੁਭਾਅ ਦਾ ਤੇ ਕਰਾਮਾਤੀ ਸੁਣੀਦਾ ਹੈ। ਉਹਦੇ ਤੌਰ ਤਰੀਕੇ ਵੀ ਆਪਣੇ ਪਿਤਾ ਉਹਦੇ ਤੌਰ ਤਰੀਕੇ ਵੀ ਆਪਣੇ ਪਿਤਾ ਖੁਦਾ ਰਸੀਦਾ ਨਾਨਕ ਵਾਂਗੂ ਹੀ ਹਨ ਅਤੇ ਮਾਰਫਤ ਦੀਆਂ ਰਮਜ਼ਾਂ ਨੂੰ ਚੰਗੀ ਸਮਝਦਾ ਚੰਗੀ ਤਰ੍ਹਾਂ ਸਮਝਦਾ ਤੇ ਖੋਲ ਖੋਲ੍ਹਦਾ ਹੈ। ਇਸ ਖਾਹਿਸ਼ ਵਿੱਚ ਇੱਕ ਦਿਨ ਨਵਾਬ ਨੇ ਸ੍ਰੀ ਚੰਦ ਜੀ ਨੂੰ ਬੁਲਾ ਤੇ ਅਦਬ ਸਤਿਕਾਰ ਨਾਲ ਪਾਸ ਬਹਾ ਕੇ ਗੱਲਾਂ ਕਰਨ ਲੱਗਾ। ਪਹਿਲੇ ਤਾਂ ਇਸ ਨੇ ਗੁਰੂ ਨਾਨਕ ਜੀ ਦੀ ਬਹੁਤ ਉਸਤਤ ਕੀਤੀ ਤੇ ਉਹ ਜ਼ਿਕਰ ਵੀ ਸਾਰਾ ਆਪਣੀ ਜ਼ਬਾਨੀ ਦੱਸਿਆ ਕਿ ਕਿਵੇਂ ਇਹਨਾਂ ਦੇ ਘਰ ਗੁਰੂ ਨਾਨਕ ਜੀ ਨੂੰ ਮਸੀਤੇ ਲਿਆਂਦਾ ਸੀ ਤੇ ਉਹਨਾਂ ਨੇ ਦਿਲ ਦੀਆਂ ਦੱਸੀਆਂ ਸਨ। ਫਿਰ ਪਰਤਾਵੇ ਲਈ ਬਾਬਾ ਸ੍ਰੀ ਚੰਦ ਜੀ ਉੱਤੇ ਦੋ ਸਵਾਲ ਕੀਤੇ ਕਿ ਇਨਸਾਨ ਨੂੰ ਕਿਹੜੀ ਗੱਲ ਧਾਰਨ ਅਤੇ ਕਿਹੜੀ ਗੱਲ ਦਾ ਤਿਆਗ ਕਰਨਾ ਚਾਹੀਦਾ ਹੈ। ਸ੍ਰੀ ਬਾਬਾ ਜੀ ਨੇ ਇਹ ਉੱਤਰ ਦਿੱਤਾ। ਧਾਰਨ ਲਈ ਸੱਚ, ਖਿਮਾ, ਵੈਰਾਗ, ਵਿਚਾਰ, ਨਿਮਰਤਾ, ਸੰਤੋਖ, ਪਵਿੱਤਰਤਾ, ਪ੍ਰੇਮ, ਧੀਰਜ, ਸ਼ਾਂਤੀ, ਉਦਾਰਤਾ, ਵਿਸ਼ਵਾਸ, ਪ੍ਰਸੰਨਤਾ, ਸੁਣਨ, ਮੰਨਣ, ਨਿਧਿਆਸਨ, ਪਰ ਉਪਕਾਰ, ਗੁਣੀਆਂ ਦਾ ਆਦਰ, ਗਰੀਬਾਂ ਉੱਤੇ ਤਰਸ, ਰਾਜਨੀਤੀ ਵਿੱਚ ਪਰਜਾ ਨੂੰ ਪੁੱਤਰ ਸਮਝਣ ਦਾ ਸੁਭਾਅ ਅਤੇ ਉਸ ਦੇ ਭਲੇ ਲਈ ਪਿਆਰ ਜਾਂ ਦੰਡ ਦੇਣ ਦਾ ਬਲ, ਇਹ ਗੁਣ ਧਾਰਨ ਕਰਨੇ ਚਾਹੀਦੇ ਹਨ। ਤਿਆਗਣ ਲਈ ਆਲਸ, ਬਹੁਤੀ ਨੀਂਦ, ਤ੍ਰਿਸ਼ਨਾ, ਹੰਕਾਰ, ਮਮਤਾ, ਲਾਲਚ, ਝੂਠ, ਨਸ਼ਾ, ਕਠੋਰਤਾ, ਮੂਰਖਤਾ, ਪਖੰਡ, ਚੋਰੀ, ਯਾਰੀ, ਵੇਸਵਾ ਗਮਨ, ਰਾਜਾ ਹੋਵੇ ਤਾਂ ਗਰੀਬਾਂ ਬੇਗੁਨਾਹਾਂ ਉੱਤੇ ਮਜ਼ਹਬ ਤੇ ਤਅੱਸਬ ਵਿੱਚ ਜ਼ੁਲਮ ਕਰਨਾ, ਇਹ ਸਾਰੀਆਂ ਗੱਲਾਂ ਤਿਆਗ ਵਾਲੀਆਂ ਹਨ। ਸ਼੍ਰੀ ਬਾਬਾ ਜੀ ਦੀ ਇਸ ਨਿਰਭੈਤਾ ਤੇ ਸੱਚਾਈ ਨੇ ਨਵਾਬ ਦੌਲਤ ਖਾਂ ਨੂੰ, ਜੋ ਅੱਗੇ ਹੀ ਗੁਰੂ ਨਾਨਕ ਜੀ ਦਾ ਸਾਧਕ ਪ੍ਰੇਮੀ ਸੀ, ਇਹਨਾਂ ਦਾ ਪ੍ਰੇਮੀ ਬਣਾ ਦਿੱਤਾ। ਨਵਾਬ ਨੇ ਖੁਸ਼ ਹੋ ਕੇ ਆਪਣੇ ਹੱਥ ਦੀ ਤਸਬੀਹ ਮੋਤੀਆਂ ਦੀ ਮਾਲਾ ਬਾਬਾ ਜੀ ਦੇ ਭੇਟਾ ਕੀਤੀ, ਪਰ ਆਪ ਨੇ ਇਹ ਆਖ ਕੇ ਮੋੜ ਦਿੱਤੀ ਕਿ ਬਹੁਤ ਕੀਮਤੀ ਚੀਜ਼ ਸਾਨੂੰ ਫਕੀਰਾਂ ਨੂੰ ਉਪਾਧੀ ਰੂਪ ਹੈ, ਕੌਣ ਇਸ ਦੀ ਸੰਭਾਲ ਕਰਦਾ ਰਹੇ, ਰੱਬ ਨਾਲ ਤਾਂ ਇਹਦੇ ਬਿਨਾਂ ਹੀ ਜੁੜੇ ਪਏ ਹਾਂ। ਨਵਾਬ ਖੁਸ਼ ਹੋਇਆ ਤੇ ਸਿਦਕ ਪਿਆਰ ਵਿੱਚ ਇਹਦਾ ਦਿਲ ਹੋਰ ਵੀ ਬਹੁਤ ਪਸੀਜ ਗਿਆ। ਸਤਿਨਾਮ ਸ੍ਰੀ ਵਾਹਿਗੁਰੂ ਜੀ।
ਸਤਿਨਾਮ ਸ਼੍ਰੀ।